ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ। ਅਤੇ ਗੁਰੂ ਅਮਰਦਾਸ ਸਾਹਿਬ ਨੇ ਜੋ ਜੋ ਉਪਕਾਰ ਕੀਤੇ ਹੈ, ਜਿਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਨੇ ਵੇਖ ਲਓ ਬੌਲੀ ਸਾਹਿਬ ਚੁਰਾਸੀ ਕੱਟਣ ਵਾਲੀ ਬਣਾਈ ਹੈ, ਅਤੇ ਸੱਚੇ ਸੰਨ ਸਾਹਿਬ ਦੇ ਵਿੱਚੋਂ ਜਿਹੜਾ ਸਿੱਖ ਜਪ ਸਾਹਿਬ ਦਾ ਪਾਠ ਕਰਕੇ ਸੰਨ ਸਾਹਿਬ ਥਾਣੀ ਨਿਕਲੇਗਾ, ਉਹ ਜਮ ਦੇ ਦਰਸ਼ਨ ਨਹੀਂ ਕਰੇਗਾ। ਏਡੇ ਭਾਰੇ ਉਪਕਾਰ ਕੀਤੇ ਆ ਮਹਾਰਾਜ ਜੀ ਨੇ। ਰੋਗੀਆਂ ਦੇ ਰੋਗ ਖੰਡੇ ਹਨ। ਆਗਿਆ ਕੀਤੀ ਕਿ ਰੋਗ ਗੋਇੰਦਵਾਲ ਸਾਹਿਬ ਬੜੇ ਨਾ ਤੇ ਇਹ ਤਾਪ ਵਗੈਰਾ ਕੈਦ ਕਰ ਛੱਡੇ ਸਨ ਸੱਚੇ ਪਾਤਸ਼ਾਹ ਜੀ ਨੇ। ਜਿਹੜੇ ਕੋਈ ਮਰਿਆ ਸੀ ਉਹਨੂੰ ਜਿਉਂਦਾ ਕਰ ਦਿੱਤਾ ਤੇ ਬਚਨ ਕੀਤਾ ਵੀ ਜਿੰਨਾ ਚਿਰ ਅਸੀਂ ਗੁਰਿਆਈ ਕਰਨੀ ਹੈ, ਕਾਲ ਹੀ ਨਾ ਇੱਥੇ ਹੋਵੇ। ਰਾਮਚੰਦਰ ਦੀ ਪ੍ਰਤੱਗਿਆ ਸੀ ਕਿ ਜਿੰਨਾ ਚਿਰ ਮੈਂ ਰਾਜ ਕਰਨਾ ਉਹਨਾਂ ਚਿਰ ਮਾਂ ਪਿਓ ਦੇ ਅੱਗੇ ਪੁੱਤਰ ਨਾ ਮਰੇ। ਉਹ ਪੁੱਤਰ ਇੱਕ ਮਰ ਗਿਆ ਸੀ ਸ਼ੂਦਰ ਦੇ ਤਪ ਕਰਨ ਕਰਕੇ, ਸ਼ੂਦਰ ਨੂੰ ਕਤਲ ਕਰਕੇ ਬਾਹਮਣ ਦਾ ਪੁੱਤ ਕ੍ਰਿਸ਼ਨ ਨੇ ਰਾਮਚੰਦਰ ਨੂੰ ਜਵਾਇਆ ਸੀ। ਪਰ ਗੁਰੂ ਮਹਾਰਾਜ ਸਾਹਿਬ ਤਾਂ ਮਰਿਆ ਨੂੰ ਸਾਰਿਆਂ ਨੂੰ ਜਿਉਂਦੇ ਕਰ ਦਿੱਤਾ ਤੇ ਬਚਨ ਕੀਤਾ ਵੀ ਜਾਮੀ ਨਾ ਬੜੇ, ਕੋਈ ਨਾ ਬਾਲਕ ਨਾ ਬਿਰਧ ਨਾ ਜਵਾਨ ਨਾ ਮਾਈ, ਕੋਈ ਵੀ ਗੁਜ਼ਰਿਆ ਨਹੀਂ ਜਿੰਨਾ ਚਿਰ ਗੁਰੂ ਸਾਹਿਬ ਨੇ ਬਾਈ ਸਾਲ ਗੁਰਿਆਈ ਕੀਤੀ ਹੈ। ਇਸ ਪ੍ਰਕਾਰ ਨਾਮ ਸੁਣੇ ਸੁਤ ਭਾਨ ਡਰਿਓ। ਸਤਿਗੁਰੂ ਦਾ ਨਾਮ ਸੁਣ ਕਰਕੇ ਸੂਰਜ ਦਾ ਪੁੱਤਰ ਧਰਮ ਰਾਜਾ ਵੀ ਭੈ ਭੀਤ ਹੋ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਗਰੀਬ ਨਵਾਜ਼ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਬੇਅੰਤ ਸੰਗਤਾਂ ਨੂੰ ਨਿਹਾਲ ਕੀਤਾ। ਸਤਿਗੁਰੂ ਦੇ ਗੁਣਾਨੁਵਾਦ ਪੂਰੇ ਕਹੇ ਨਹੀਂ ਜਾ ਸਕਦੇ। ਸਾਤ ਪਾਈ ਗੁਰ ਸਤਿਗੁਰ ਪੂਰੇ।